ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਸੱਤ ਜੁਲਾਈ ਹੈ। ਪੰਜ ਜੁਲਾਈ ਸਤਾਰਾਂ ਸੌ ਉਨਾਸੀ ਦੇ ਦਿਨ ਰਣਜੀਤ ਸਿੰਘ ਅਤੇ ਸਦਾ kaur ਦੀਆਂ ਫੌਜਾਂ ਲਾਹੌਰ ਪੁੱਜ ਚੁੱਕੀਆਂ ਸਨ। ਪਲਾਨ ਦੇ ਮੁਤਾਬਕ ਰਣਜੀਤ ਸਿੰਘ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਦੀ ਸਵੇਰ ਨੂੰ ਸ਼ਹਿਰ ਦੇ ਵਿੱਚ ਦਾਖਲ ਹੋ ਕੇ ਕਾਬਜ਼ ਹੋ ਗਿਆ। ਕਿਲ੍ਹੇ ਤੇ ਕਬਜ਼ਾ ਕਰਨ ਵਾਸਤੇ ਚੇਤ ਸਿੰਘ ਦੀ ਵਫਾਦਾਰ ਫੌਜ ਨੇ ਕੁਝ ਚਿਰ ਲੜਾਈ ਕੀਤੀ, ਪਰ ਉਹਨਾਂ ਦੀ ਗਿਣਤੀ ਥੋੜ੍ਹੀ ਹੋਣ ਕਰਕੇ ਰਣਜੀਤ ਸਿੰਘ ਅਤੇ ਸਦਾ kaur ਦਾ ਪਲੜਾ ਭਾਰੀ ਰਿਹਾ। ਅਖੀਰ ਚੇਤ ਸਿੰਘ ਨੇ ਹਥਿਆਰ ਸੁੱਟ ਦਿੱਤੇ ਅਤੇ ਉਸ ਨੂੰ ਇੱਕ ਜਾਗੀਰ ਦੇ ਕੇ ਬਾਇੱਜ਼ਤ ਲਾਹੌਰ ਤੋਂ ਭੇਜ ਦਿੱਤਾ ਗਿਆ। ਅਠਾਰਾਂ ਸੌ ਪੈਂਹਠ ਤੱਕ ਕੂਕਾ ਆਗੂ ਰਾਮ ਸਿੰਘ ਕੋਲ ਕਾਫੀ ਚੇਲੇ ਆ ਚੁੱਕੇ ਸਨ। ਉਹਨਾਂ ਦੇ ਵਿੱਚ ਨਰੋਲ ਸਿੱਖੀ ਦਾ ਪ੍ਰਚਾਰ ਕਰਿਆ ਕਰਦਾ ਸੀ ਅਤੇ ਸਿੱਖੀ ਦੇ ਵਿੱਚ ਆ ਚੁੱਕੇ ਪਖੰਡ ਦਾ ਉਹ ਵਿਰੋਧ ਕਰਦਾ ਸੀ। ਇਸੇ ਪ੍ਰਚਾਰ ਹੇਠ ਉਸ ਨੇ ਆਪਣੇ ਚੇਲਿਆਂ ਨੂੰ ਸਮਾਧਾਂ ਬਣਾਉਣ ਦੇ ਖਿਲਾਫ ਭੜਕਾਇਆ। ਉਸ ਨੇ ਸਮਾਧਾਂ ਬਣਾਉਣਾ ਸਿੱਖੀ ਦੇ ਮੂਲੋਂ ਉਲਟ ਦੱਸਿਆ। ਸਮਾਧਾਂ ਢਾਉਣ ਦਾ ਸਭ ਤੋਂ ਪਹਿਲਾ ਐਕਸ਼ਨ ਸੱਤ ਜੁਲਾਈ ਅਠਾਰਾਂ ਸੌ ਛਿਆਹਠ ਦੇ ਦਿਨ ਲੁਧਿਆਣੇ ਹੋਇਆ, ਪਰ ਕਿਉਂਕਿ ਇਹ ਕਾਰਵਾਈ ਇੰਨੀ ਵੱਡੀ ਪੱਧਰ ਤੇ ਨਹੀਂ ਸੀ ਹੋਈ, ਇਸ ਕਰਕੇ ਅੰਗਰੇਜ਼ਾਂ ਨੇ ਇਸ ਦਾ ਕੋਈ ਨੋਟਿਸ ਨਾ ਲਿਆ। ਉੱਨੀ ਸੌ ਪਚਵੰਜਾ ਦੇ ਮੋਰਚੇ ਦੇ ਦੌਰਾਨ ਜਦ ਪੁਲਿਸ ਨੇ ਦਰਬਾਰ ਸਾਹਿਬ ਤੇ ਐਕਸ਼ਨ ਕੀਤਾ ਤਾਂ ਸ਼੍ਰੋਮਣੀ ਕਮੇਟੀ ਦੇ ਉਦੋਂ ਦੇ ਐਕਟਿੰਗ ਪ੍ਰਧਾਨ ਬਾਬਾ ਹਰਕਿਸ਼ਨ ਸਿੰਘ ਨੂੰ ਛੇ ਜੁਲਾਈ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੀ ਥਾਂ ਤੇ ਸੱਤ ਜੁਲਾਈ ਉੱਨੀ ਸੌ ਪਚਵੰਜਾ ਦੇ ਦਿਨ ਗਿਆਨ ਸਿੰਘ ਰਾੜੇਵਾਲਾ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਐਕਟਿੰਗ ਪ੍ਰਧਾਨ ਬਣਾਏ ਗਏ। ਲਾਲੜੂ ਅਤੇ ਫਤਿਹਾਬਾਦ ਦੇ ਵਿੱਚ ਬੱਸ ਕਤਲਕਾਂਡਾਂ ਤੋਂ ਬਾਅਦ ਭਾਰਤ ਦੇ ਵਿੱਚ ਕਾਂਗਰਸ ਦੀ ਹਕੂਮਤ ਵਾਲੇ ਜ਼ੋਨ ਦੇ ਵਿੱਚ ਸਿੱਖਾਂ ਉੱਤੇ ਬਹੁਤ ਹਮਲੇ ਕੀਤੇ ਗਏ ਸਨ, ਜਿਸ ਦੇ ਨਾਲ ਬਾਰਾਂ ਸਿੱਖ ਮਾਰੇ ਗਏ ਅਤੇ ਦਰਜਨਾਂ ਜ਼ਖਮੀ ਹੋਏ। ਹਰਿਆਣਾ ਦੇ ਵਿੱਚ ਸਿਰਸਾ, ਯਮੁਨਾਨਗਰ, ਕਾਲਕਾ, ਹਿਮਾਚਲ ਦੇ ਵਿੱਚ ਕੁੱਲੂ, ਮਨਾਲੀ, ਨਾਹਨ, ਨੂਰਪੁਰ, ਨੈਣਾ ਦੇਵੀ, ਨਾਲਾਗੜ੍ਹ ਤੋਂ ਇਲਾਵਾ ਦਿੱਲੀ ਅਤੇ ਰਿਸ਼ੀਕੇਸ਼ ਦੇ ਵਿੱਚ ਸਿੱਖਾਂ ਤੇ ਬਹੁਤ ਹਮਲੇ ਹੋਏ। ਹਿਮਾਚਲ ਦਾ ਕਾਂਗਰਸੀ ਚੀਫ ਮਿਨਿਸਟਰ ਵੀਰਭੱਦਰ ਸਿੰਘ ਕਾਤਲਾਂ ਦੀ ਪਿੱਠ ਤੇ ਸੀ। ਆਪਣੀ ਹਕੂਮਤ ਵੇਲੇ ਸੁਰਜੀਤ ਬਰਨਾਲਾ ਨੇ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਵੱਲੋਂ ਸਮਨ ਭੇਜੇ ਜਾਣ ਤੇ ਸਖਤ ਲਫ਼ਜ਼ਾਂ ਦੇ ਵਿੱਚ ਉਹਨਾਂ ਨੂੰ ਰੱਦ ਕੀਤਾ ਸੀ, ਪਰ ਹੁਣ ਕਿਉਂਕਿ ਰਾਜੀਵ ਗਾਂਧੀ ਨੇ ਉਸ ਨੂੰ ਵਰਤ ਕੇ ਰੱਦ ਕਰ ਦਿੱਤਾ ਸੀ ਤਾਂ ਉਹ ਸੱਤ ਜੁਲਾਈ ਉੱਨੀ ਸੌ ਅਠਾਸੀ ਨੂੰ ਅਕਾਲ ਤਖਤ ਸਾਹਿਬ ਤੇ ਫਿਰ ਮਾਫੀ ਮੰਗਣ ਦਾ ਡਰਾਮਾ ਰਚਣ ਵਾਸਤੇ ਪੇਸ਼ ਹੋਇਆ। ਇਸ ਮੌਕੇ ਤੇ ਸਾਰੇ ਪੰਜੇ ਨਵੇਂ ਗ੍ਰੰਥੀ ਅਤੇ ਜਥੇਦਾਰ ਆਪੇ ਅੰਮ੍ਰਿਤਸਰ ਪਹੁੰਚੇ ਹੋਏ ਸਨ। ਇਹਨਾਂ ਦੇ ਵਿੱਚ ਸੋਹਣ ਸਿੰਘ, ਪ੍ਰੀਤਮ ਸਿੰਘ, ਬਲਬੀਰ ਸਿੰਘ, ਮੋਹਨ ਸਿੰਘ, ਜਗੀਰ ਸਿੰਘ ਪੂਹਲਾ ਦੇ ਨਾਂ ਸ਼ਾਮਲ ਸਨ। ਉਸ ਨੂੰ ਸੁਣ ਕੇ ਫੈਸਲਾ ਤਾਂ ਕੋਈ ਦਿੱਤਾ ਨਾ ਗਿਆ, ਪਰ ਸਿੱਖਾਂ ਦੇ ਵਿੱਚ ਇਸ ਦੇ ਖਿਲਾਫ ਚੋਖਾ ਗੁੱਸਾ ਪਾਇਆ ਗਿਆ। ਸੱਤ ਜੁਲਾਈ ਉੱਨੀ ਸੌ ਉਨਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਚਰਨਜੀਤ ਸਿੰਘ ਚੰਨੀ ਪੁੱਤਰ ਗੁਰਨਾਮ ਸਿੰਘ ਵਾਸੀ ਸਾਨੀਆਂ ਅੰਮ੍ਰਿਤਸਰ, ਭੁਪਿੰਦਰ ਸਿੰਘ ਭੋਲਾ ਔਰ ਫਤਿਹ ਸਿੰਘ ਅਤੇ ਸੁਖਦੇਵ ਸਿੰਘ ਬੱਬਰ ਦੋਵੇਂ ਵਾਸੀ ਨੰਗਲ ਏਕਲ ਗੱਡਾ ਅੰਮ੍ਰਿਤਸਰ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਸੱਤ ਜੁਲਾਈ ਉੱਨੀ ਸੌ ਨੱਬੇ ਦਿਨ ਪੰਜਾਬ ਪੁਲਿਸ ਨੇ ਸੁਖਰਾਜ ਸਿੰਘ ਰਾਜੂ ਵਾਸੀ ਕੱਦਗਿੱਲ ਅਤੇ ਬਲਵਿੰਦਰ ਸਿੰਘ ਰਾਣਾ ਵਾਸੀ ਫੱਤੂ ਭੀਲਾ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਸੱਤ ਜੁਲਾਈ ਉੱਨੀ ਸੌ ਬਾਨਵੇਂ ਦਿਨ ਪੰਜਾਬ ਪੁਲਿਸ ਨੇ ਹਰਜੀਤ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਸੁੱਖਵਾਲਾ, ਪਰਮਜੀਤ ਸਿੰਘ ਫੌਜੀ ਪੁੱਤਰ ਰੂੜ ਸਿੰਘ ਵਾਸੀ ਸਹਿੰਸਰਾ, ਭੁਪਿੰਦਰ ਸਿੰਘ ਅਤੇ ਰਣਜੀਤ ਸਿੰਘ ਜਲਾਲਾਬਾਦ ਤਰਨਤਾਰਨ ਦੇ ਕੋਲ, ਜਰਨੈਲ ਸਿੰਘ ਅਤੇ ਕੁੰਦਨ ਸਿੰਘ ਕੁੰਦੀ, ਬਲਕਾਰ ਸਿੰਘ ਅਤੇ ਕਈ ਹੋਰ ਸਿੱਖ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਸੱਤ ਜੁਲਾਈ ਉੱਨੀ ਸੌ ਤਰਾਨਵੇਂ ਦੇ ਦਿਨ ਪੁਲਿਸ ਨੇ ਦਲਜੀਤ ਸਿੰਘ ਪੁੱਤਰ ਸੁਖਵੰਤ ਸਿੰਘ ਵਾਸੀ ਗੋਲੂਵਾਲ ਨੇੜੇ ਬਟਾਲਾ ਅਤੇ ਬਖਤਾਵਰ ਸਿੰਘ ਪੁੱਤਰ ਬੰਤਾ ਸਿੰਘ ਵਾਸੀ ਮੂਲੋਵਾਲੀ ਗੁਰਦਾਸਪੁਰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤੇ ਗਏ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.